ਜੋ ਸੇਵਹਿ ਜੋ ਸੇਵਹਿ ਤੁਧ ਜੀ, ਜਨ ਨਾਨਕ ਤਿਨ ਕੁਰਬਾਣਾ।
ਸਾਹਿਬ ਕਹਿੰਦੇ ਅਸੀਂ ਤਾਂ ਉਹਨਾਂ ਤੋਂ ਕੁਰਬਾਨ ਜਾਂਦੇ ਹਾਂ ਜਿਹੜੇ ਤੈਨੂੰ ਸੇਵਦੇ ਨੇ, ਜਿਹੜੇ ਤੈਨੂੰ ਯਾਦ ਕਰਦੇ ਨੇ, ਜਿਹੜੇ ਤੇਰਾ ਆਰਾਧਨ ਕਰਦੇ ਨੇ। ਅਸੀਂ ਉਹਨਾਂ ਦੀ ਨਿੰਦਾ ਨਹੀਂ ਕਰਦੇ ਪਏ। ਸਾਡੇ ਨਾਲੋਂ ਤੇ ਭਲੇ ਨੇ ਨਾ, ਕਮ ਸੇ ਕਮ ਤੈਨੂੰ ਯਾਦ ਤੇ ਕਰ ਰਹੇ। ਤੂੰ ਮਿਲਿਆ ਨਹੀਂ ਮਿਲਿਆ ਇਹ ਉਹਨਾਂ ਦੇ ਕਰਮ ਨੇ, ਇਹ ਤੇਰੀ ਕਿਰਪਾ ਹੈ। ਕਦੋਂ ਕਰੇਗਾ ਕਦੋਂ ਨਹੀਂ ਕਰੇਗਾ ਇਹ ਤੂੰ ਜਾਣੇ, ਪਰ ਸਾਡੇ ਨਾਲੋਂ ਤੇ ਭਲੇ ਨੇ ਨਾ ਜਿਹੜੇ ਰਸਤੇ ਤੇ ਤੁਰ ਪਏ ਨੇ। ਪਰ ਸਾਡੀ ਜ਼ਿੰਦਗੀ, ਮਾਫ ਕਰਿਓ, ਕਈ ਵਾਰ ਇੰਜ ਲੱਗਦਾ ਹੁੰਦਾ ਵੀ ਸਾਡੇ ਕਮਿਊਨਿਟੀ ਦੇ ਦੋ ਹੀ ਗੇਅਰ ਨੇ, ਬਸ ਦੋ ਹੀ ਕੰਮ ਰਹਿ ਗਏ ਨੇ ਅੱਜ ਸਾਡੀ ਕੌਮ ਦੇ ਕੋਲ। ਮੈਨੂੰ ਮਾਫ ਕਰ ਦਿਓ, ਦੋ ਗੇਅਰ, ਜਿਵੇਂ ਆਮ ਗੱਡੀ ਦੇ 5 ਗੇਅਰ ਹੁੰਦੇ, ਕਿਸੇ ਦੇ 4 ਹੁੰਦੇ ਨਾ, ਸਾਡੀ ਕਮਿਊਨਿਟੀ ਦੇ ਦੋ ਹੀ ਆ, ਜਾਂ ਤਾਂ ਟੌਪ ਗੇਅਰ ਤੇ ਜਾਂ ਰਿਵਰਸ ਗੇਅਰ। ਜਾਂ ਤਾਂ ਫਿਰ ਕਿਸੇ ਦੀ ਜਦੋਂ ਵਡਿਆਈ ਕਰਨ ਆ ਗਏ, ਸਿਫਤ ਕਰਨ ਆ ਗਏ ਤੇ ਬਸ ਫਿਰ ਉਹਨੂੰ ਅਸਮਾਨੀ ਚੜ੍ਹਾ ਦੇਣਾ, ਤੇ ਜੇ ਕਿਸੇ ਦੇ ਪਿੱਛੇ ਪੈ ਗਏ ਤੇ ਫਿਰ ਉਹਦਾ ਉਹ ਰਿਵਰਸ ਗੇਅਰ ਲਾਉਂਦੇ ਵੀ ਬੰਦਾ ਨਾ ਘਰ ਦਾ ਨਾ ਪੰਥ ਦਾ ਨਾ ਘਾਟ ਦਾ, ਕਾਸੇ ਜੋਗਾ ਨਹੀਂ ਉਹਨੂੰ ਛੱਡ ਦੇਗੇ। ਸਾਡੇ ਪੰਥ ਦੀ ਅੱਜ ਜ਼ਿਆਦਾ ਐਨਰਜੀ ਮੈਨੂੰ ਲੱਗਦਾ ਇਸੇ ਕੰਮ ਤੇ ਲੱਗੀ ਹੋਈ, ਜਾਂ ਤਾਂ ਕਿਸੇ ਨੂੰ ਟੌਪ ਤੇ ਚੜ੍ਹਾਉਣ ਤੇ, ਤੇ ਜਾਂ ਕਿਸੇ ਨੂੰ ਮਿੱਟੀ 'ਚ ਰੋਲਣ ਉੱਤੇ। ਪਰ ਸਾਹਿਬ ਪਾਤਸ਼ਾਹ ਇੱਥੇ ਜਿਹੜੀ ਗੱਲ ਕਹਿੰਦੇ ਨੇ, ਸਾਹਿਬ ਕਹਿੰਦੇ ਨੇ ਦਾਤਾ ਅਸੀਂ ਉਹਨਾਂ ਤੋਂ ਕੁਰਬਾਨ ਜਾਂਦੇ ਹਾਂ ਜਿਹੜੇ ਕਮ ਸੇ ਕਮ ਤੈਨੂੰ ਅਰਾਧ ਰਹੇ। ਇਹ ਨਹੀਂ ਕਿ ਅਸੀਂ ਉਹਨਾਂ ਦੀ ਵਡਿਆਈ ਕਰੀ ਜਾਈਏ ਜਾਂ ਉਹਨਾਂ ਨੂੰ ਭੰਡੀ ਜਾਈਏ, ਬਸ ਕੁਰਬਾਨ ਜਾ ਰਹੇ, ਕਮ ਸੇ ਕਮ ਰਸਤੇ ਤੇ ਤੁਰ ਤਾਂ ਪਏ ਨੇ ਨਾ। ਪਰ ਸਾਡਾ ਅੱਜ ਕੀ ਹੈ, ਜਿਹੜੇ ਤੁਰੇ ਨੇ ਉਹਨਾਂ ਦੀ ਭੰਡੀ, ਜਿਹੜੇ ਨਹੀਂ ਤੁਰੇ ਉਹਨਾਂ ਨੂੰ ਫਿਰ ਦਿਨ ਰਾਤ ਸਲਾਹ ਸਲਾਹ ਕੇ ਉਹਨਾਂ ਨੂੰ ਟੀਸੀਆਂ ਤੇ ਚੜ੍ਹਾ ਦੇਣਾ। ਪਰ ਕੇਵਲ ਸਾਹਿਬ ਕਹਿੰਦੇ ਅਸੀਂ ਉਹਨਾਂ ਤੋਂ ਕੁਰਬਾਨ ਜਾਂਦੇ ਹਾਂ ਜਿਹੜੇ ਇਸ ਮਾਰਗ ਦੇ ਪਾਂਧੀ ਤਾਂ ਬਣ ਗਏ ਨੇ, ਪਰ ਹੁਣ ਸਾਡੀ ਹਾਲਤ ਕੀ, ਆਪ ਨਾ ਦੇਹ ਚੁਰੂ ਭਰ ਪਾਣੀ ਤਿਹ ਨਿੰਦਹਿ ਜਿਹ ਗੰਗਾ ਆਨੀ। ਵੀ ਆਪ ਤਾਂ ਮੈਂ ਸਿਮਰਨ ਨਹੀਂ ਕਰ ਪਾਉਂਦਾ, ਪਰ ਜਿਹੜਾ ਸਿਮਰਨ ਕਰ ਰਿਹਾ ਉਹਨੂੰ ਮੈਂ ਕਹਾਂ ਨਾ ਜੀ ਇਹ ਤਾਂ ਤੋਤਾ ਰਟਨ, ਇਹ ਤੇ ਜ਼ਬਾਨ ਨਾਲ ਉੱਚੀ ਉੱਚੀ ਜਪਦਾ ਪਿਆ। ਦੇਖੋ ਗੁਰਮੁਖੋ, ਇਹ ਜਿਹੜਾ ਸਿਮਰਨ ਹੈ ਨਾ, ਸਿਮਰਨ ਦਾ ਵਿਸ਼ਾ ਜਿਹੜਾ ਹੈ, ਮੈਂ ਇੱਕ ਬੇਨਤੀ ਕਰਾਂ, ਸਾਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਤੇ ਵੀ ਸਤਿਗੁਰਾਂ ਨੇ ਇਹ ਨਹੀਂ ਕਿਹਾ ਵੀ ਤੂੰ ਸਿਮਰਨ ਨਾ ਕਰ। ਕਿਸੇ ਧਰਮ ਨੇ ਕਦੀ ਇਹ ਨਹੀਂ ਕਿਹਾ ਵੀ ਤੂੰ ਸਿਮਰਨ ਨਾ ਕਰ। ਹਾਂ, ਵਿਆਖਿਆ ਜ਼ਰੂਰ ਹੈ, ਵਿਆਖਿਆ ਅਸੀਂ ਵੱਖਰੀ ਵੱਖਰੀ ਕਰ ਦਿੱਤੀ। ਸਾਰੇ ਗੁਰੂ ਗ੍ਰੰਥ ਸਾਹਿਬ 'ਚ ਸਿਮਰਨ ਕਰਨ ਦੀ ਗੱਲ ਤੇ ਆਉਂਦੀ ਹੈ, ਪਰ ਸਿਮਰਨ ਨਾ ਕਰਨ ਦੀ ਗੱਲ ਨਹੀਂ ਕਿਤੇ ਆਉਂਦੀ ਵੀ ਤੂੰ ਸਿਮਰਨ ਨਾ ਕਰ। ਪਰ ਜਦੋਂ ਅਸੀਂ ਵਿਆਖਿਆ ਕੀਤੀ ਉਦੋਂ ਮਤਭੇਦ ਹੋ ਗਏ, ਕੋਈ ਕਹਿੰਦਾ ਇਸ ਤਰ੍ਹਾਂ ਕਰ, ਕੋਈ ਕਹਿੰਦਾ ਇਸ ਤਰ੍ਹਾਂ ਕਰ। ਪਰ ਜੇ ਅਸੀਂ ਤਰੀਕੇ ਦੇ ਨਾਲ ਕਦੀ ਦੇਖੀਏ ਨਾ, ਹੁਣ ਚਲੋ ਆਪੋ ਆਪਣਾ ਮਤਭੇਦ ਹੈ, ਇੱਕ ਕਹਿ ਰਿਹਾ ਵੀ ਤੂੰ ਬਸ ਜਪਣਾ ਸ਼ੁਰੂ ਕਰ ਦੇ, ਉਹ ਵੀ ਭਲਾ।
ਪਰ ਇੱਕ ਜੋ ਸਹੀ ਤਰੀਕੇ ਨਾਲ ਕਹਿ ਰਿਹਾ ਹੈ ਵੀ ਪਹਿਲਾਂ ਧਰਤ ਤਿਆਰ ਕਰ, ਜਦੋਂ ਧਰਤ ਕਾਇਆ ਸਾਧਕੈ ਵਿੱਚ ਦੇ ਕਰਤਾ ਬੀਓ, ਜ਼ਮੀਨ ਨੂੰ ਪਹਿਲਾਂ ਸਾਫ਼ ਕਰ, ਇਹਦੇ ਵਿੱਚੋਂ ਨਦੀਨ ਕੱਢ, ਇਹਦੇ ਵਿੱਚੋਂ ਮਾੜਾ ਘਾਹ ਜਿਹੜਾ ਉਹਨੂੰ ਤਵੀਆਂ ਵਾਹ, ਉਹਨੂੰ ਕੱਢ, ਉਹਨੂੰ ਸਾੜ, ਉਹਨੂੰ ਪੱਧਰਾ ਕਰ, ਚੰਗੀ ਤਰ੍ਹਾਂ ਜ਼ਮੀਨ ਤਿਆਰ ਕਰ, ਫਿਰ ਇਹਦੇ 'ਚ ਬੀ ਕੇਰ ਤੇ ਫਿਰ ਫਸਲ ਹੋਵੇਗੀ। ਤੇ ਹੁਣ ਗੋਡੇ ਗੋਡੇ ਨਦੀਨ ਉੱਗਿਆ ਹੋਵੇ, ਬੁਰਾ ਹਾਲ ਹੋਵੇ, ਨਾ ਕੋਈ ਪੱਧਰਾ ਥਾਂ ਹੋਵੇ ਤੇ ਉਸ ਪੈਲੀ ਦੇ ਵਿੱਚ ਕੋਈ ਵੱਤ ਨਾ ਕੋਈ ਵੱਤਰ ਨਾ ਆਇਆ ਹੋਵੇ, ਤੇ ਜਾ ਕੇ ਤੂੰ ਉੱਥੇ ਬੀ ਦਾ ਸਿੱਟਾ ਦੇ ਦੇਵੇਂ, ਨਾਲੇ ਤੇਰਾ ਬੀ ਖਰਾਬ ਹੋ ਜਾਏ, ਨਾਲੇ ਸਮਾਂ ਖਰਾਬ ਹੋ ਜਾਏ। ਇਸ ਕਰਕੇ ਜਪਣ ਤੋਂ ਪਹਿਲਾਂ ਥੋੜ੍ਹਾ ਜਿਹਾ ਤਿਆਰੀ ਕਰਨੀ ਚਾਹੀਦੀ ਹੈ। ਹੁਣ ਇੱਕ ਸਾਡਾ ਇਹ ਵੀ ਕਹਿੰਦੇ ਨੇ ਵੀ ਜਪਾਂਗੇ ਤਾਂ ਹਿਰਦਾ ਸ਼ੁੱਧ ਹੋਏਗਾ। ਤੁਸੀਂ ਕਹਿੰਦੇ ਪਹਿਲਾਂ ਹਿਰਦਾ ਸ਼ੁੱਧ ਕਰੋ ਫਿਰ ਜਪੋ। ਨਹੀਂ ਨਹੀਂ, ਇਹ ਨਹੀਂ ਅਸੀਂ ਕਹਿੰਦੇ ਵੀ ਪਹਿਲਾਂ ਹਿਰਦਾ ਸ਼ੁੱਧ ਕਰੋ ਤੇ ਫਿਰ ਜਪੋ, ਨਹੀਂ, ਕਿਉਂਕਿ ਜਪਣ ਨਾਲ ਹੀ ਹਿਰਦਾ ਸ਼ੁੱਧ ਹੋਏਗਾ। ਪਰ ਜਪਣ ਤੋਂ ਪਹਿਲਾਂ ਇੱਕ ਤਿਆਰੀ ਕਰਨੀ, ਉਹ ਤਿਆਰੀ ਕੀ ਕਰਨੀ ਵੀ ਥੋੜ੍ਹਾ ਜਿਹਾ ਆਪਣੇ ਇੰਦਰਿਆਂ ਦੇ ਉੱਤੇ ਕੰਟਰੋਲ ਕਰਨਾ ਬੰਦੇ ਦਾ ਸ਼ੁਰੂ ਹੋ ਜਾਵੇ, ਥੋੜ੍ਹੀ ਥੋੜ੍ਹੀ ਅੰਦਰ ਦੀ ਇਕਾਗਰਤਾ ਬਣਾਉਣੀ ਸ਼ੁਰੂ ਕਰ ਲਵੇ ਵੀ ਮੈਂ ਹੁਣ ਜਪਣਾ ਹੈ, ਮੈਂ ਕੋਈ ਬੀ ਆਪਣੇ ਅੰਦਰ ਕੇਰਨਾ ਹੈ, ਥੋੜ੍ਹੀ ਥੋੜ੍ਹੀ ਤਿਆਰੀ ਕਰਨੀ ਸ਼ੁਰੂ ਕਰ ਦੇਵੇ। ਬਸ ਜਦੋਂ ਤਿਆਰੀ ਹੋ ਗਈ ਨਾ, ਫਿਰ ਜਦੋਂ ਅਸੀਂ ਪੜ੍ਹਦੇ ਹਾਂ ਨਾ ਇੱਕ ਚਿੱਤ ਜਿਹੇ ਇੱਕ ਛਿਨ ਧਿਆਇਓ, ਉਹ ਛਿਨ ਵਾਸਤੇ ਪਹਿਲਾਂ ਤਿਆਰੀ ਕਰਨੀ ਪੈਣੀ ਆ। ਜਿਵੇਂ ਘਰ ਵਿੱਚ ਬੱਚੀ ਧੀ ਪੈਦਾ ਹੋਵੇ ਨਾ, ਤੇ ਕਈ ਵਾਰ ਮਾਂ ਪਿਓ ਨੂੰ ਉਸੇ ਵੇਲੇ ਚਿੰਤਾ ਹੋ ਜਾਂਦੀ ਵੀ ਅਸੀਂ ਇਹਨੂੰ ਵਿਆਹੁਣਾ ਹੈ, ਤੇ ਜਾਂ ਫਿਰ 2-4 ਸਾਲਾਂ ਬਾਅਦ ਚਿੰਤਾ ਪੈਦਾ ਹੋ ਜਾਂਦੀ। ਤੇ ਫਿਰ ਹੁਣ ਜਿਹੜਾ ਵਿਆਹ ਦਾ ਪ੍ਰੋਸੈਸ, ਆਨੰਦ ਕਾਰਜਾਂ ਦਾ ਜਿਹੜਾ ਸਾਰਾ ਰਸਮ ਹੈ, ਉਹ ਸਮਾਂ ਹੁੰਦਾ ਤੇ 40-45 ਮਿੰਟ ਦਾ ਹੀ ਆ, ਪਰ ਉਹਦੇ ਵਾਸਤੇ ਤਿਆਰੀ ਕਰਦਿਆਂ ਕਰਦਿਆਂ ਬੰਦੇ ਨੂੰ 17, 18, 20, 22 ਸਾਲ ਲੱਗ ਜਾਂਦੇ ਆ। ਪਰ ਹੁੰਦਾ ਤੇ ਉਹ 40 ਮਿੰਟ ਦਾ ਹੀ ਆ ਸਾਰਾ, 40-50 ਮਿੰਟ, ਅੱਧਾ ਘੰਟਾ, 1 ਘੰਟਾ। ਪਰ ਓਨੇ ਕੁ ਸਮੇਂ ਵਾਸਤੇ ਤਿਆਰੀ ਕਰਦਿਆਂ ਕਰਦਿਆਂ ਪਹਿਲੇ 2-3 ਸਾਲ ਤੇ ਬੰਦੇ ਨੂੰ ਦਿਨ ਰਾਤ ਸੁਰਤ ਨਹੀਂ ਆਉਂਦੀ ਵੀ ਆਹ ਵੀ ਕਰਨਾ ਹੈ, ਉੱਧਰ ਵੀ ਤਿਆਰੀ ਕਰਨੀ, ਤੇ ਹੈ ਉਹ ਸਾਰਾ 40-50 ਮਿੰਟ ਦਾ। ਉਸ 40-50 ਮਿੰਟ ਵਾਸਤੇ ਇੰਨੇ ਸਾਲ ਤਿਆਰੀ ਕਰਨੀ ਪੈਂਦੀ ਆ। ਹੁਣ ਜਿਹੜਾ ਇੱਕ ਛਿਨ ਅਸੀਂ ਪ੍ਰਾਪਤ ਕਰਨਾ ਹੈ ਨਾ, ਉਸ ਇੱਕ ਛਿਨ ਵਾਸਤੇ ਤਿਆਰੀ ਕਰਨੀ ਪਵੇਗੀ। ਥੋੜ੍ਹਾ ਥੋੜ੍ਹਾ ਪਹਿਲਾਂ ਬਹਿਣ ਦਾ ਸੁਭਾਅ ਬਣੇ, ਆਪਣੇ ਵਿਕਾਰਾਂ 'ਤੇ ਕੰਟਰੋਲ ਕਰਨ ਦਾ ਸੁਭਾਅ ਬਣੇ, ਆਪਣੇ ਇੰਦਰਿਆਂ ਦੀ ਪਕੜ ਸਹਿਜੇ ਸਹਿਜੇ ਮਜ਼ਬੂਤ ਹੋਵੇ, ਆਪਣੇ ਫੁਰਨਿਆਂ ਦੀ ਪਕੜ ਥੋੜ੍ਹੀ ਥੋੜ੍ਹੀ ਮਜ਼ਬੂਤ ਹੋਵੇ, ਇਸ ਮਨ ਦੀ ਚੰਚਲਤਾ ਥੋੜ੍ਹੀ ਥੋੜ੍ਹੀ ਘਟੇ। ਫਿਰ ਜਦੋਂ ਉਹ ਵਾਹਿਗੁਰੂ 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 ਦਾ ਬੀ ਅੰਦਰ ਕੇਰਾਂਗੇ ਨਾ, ਉਹ ਬਹੁਤ ਜ਼ਿਆਦਾ ਫਲੀਭੂਤ ਹੋਵੇਗਾ। ਇਹ ਤਾਂ ਇੰਝ ਹੈ ਗੁਰਮੁਖੋ, ਸਾਰੇ ਇੰਦਰਿਆਂ, ਜਿਵੇਂ ਮੈਂ ਇੱਕ ਐਗਜ਼ਾਮਪਲ ਦਿੰਦਾ, ਆਪਾਂ ਮੋਬਾਈਲ 'ਤੇ ਸਾਰਿਆਂ ਕੋਲ ਹੀ ਹੈ, ਕਈ ਵਾਰ ਆਪਾਂ ਨੰਬਰ ਮਿਲਾਉਂਦੇ ਹਾਂ, 10 ਨੰਬਰ ਹੁੰਦੇ ਆ ਆਪਣੇ ਦੇਸ਼ ਅੰਦਰ, 10 ਅੱਖਰ ਹੁੰਦੇ ਨੇ ਜਦੋਂ ਆਪਾਂ ਕੋਈ ਨੰਬਰ ਲਾਉਣੇ ਕਿਸੇ ਦਾ।
9 ਅੱਖਰ ਬਿਲਕੁਲ ਸਹੀ ਲੱਗ ਜਾਣ, 9 ਨੰਬਰ ਬਿਲਕੁਲ ਸਹੀ ਹੋਣ ਤੇ 10ਵਾਂ ਇੱਕ ਨੰਬਰ ਜਿਹੜਾ ਉਹ 9 ਦੀ ਥਾਂ ਤੇ 8 ਨੱਪਿਆ ਜਾਵੇ ਜਾਂ 9 ਦੀ ਥਾਂ ਤੇ 7 ਨੱਪਿਆ ਜਾਵੇ। ਤੇ ਕਈ ਵਾਰ ਫੋਨ ਲਾਉਣਾ ਬਿਹਾਰ ਵਿੱਚ ਹੁੰਦਾ ਤੇ ਮਿਲਦਾ ਅਸਾਮ ਵਿੱਚ ਜਾ ਕੇ ਆ, ਉਹ ਇੱਕ ਨੰਬਰ ਦੇ ਗਲਤ ਕਰਕੇ। ਹੁਣ ਕਈ ਵਾਰ ਕੀ ਹੈ, ਅਸੀਂ ਆਪਣੇ ਮੰਨ ਲਓ ਸਾਡੇ ਅੱਖਾਂ ਤੇ ਵੀ ਕੰਟਰੋਲ, ਕੰਨਾਂ ਤੇ ਵੀ ਕੰਟਰੋਲ, ਜ਼ੁਬਾਨ ਤੇ ਵੀ ਕੰਟਰੋਲ, ਨਾਸਕਾ ਤੇ ਵੀ ਕੰਟਰੋਲ, ਪੰਜ ਚਾਰਾਂ ਤੇ ਕੰਟਰੋਲ ਹੋ ਗਿਆ, ਪੰਜਵੇਂ ਤੇ ਨਹੀਂ ਹੋਇਆ, ਕਹਾਣੀ ਖਰਾਬ ਹੋ ਜਾਣੀ ਹੈ। ਤਿੰਨਾਂ ਤੇ ਕੰਟਰੋਲ ਹੋ ਗਿਆ, ਦੋ ਤੇ ਨਹੀਂ ਹੋਇਆ, ਤਾਂ ਵੀ ਕਹਾਣੀ ਖਤਮ ਹੋ ਜਾਣੀ ਹੈ। ਸੋ ਇਸ ਤਰ੍ਹਾਂ ਹੈ ਵੀ ਜਿਵੇਂ ਸਾਰੇ ਅੱਖਰ ਸਹੀ ਹੋਣਗੇ ਤਾਂ ਨੰਬਰ ਮੋਬਾਈਲ ਜਿਹੜਾ, ਫੋਨ ਜਿਹੜਾ, ਉਹ ਸਹੀ ਥਾਂ ਤੇ ਮਿਲੇਗਾ ਜਾ ਕੇ। ਇੱਕ ਵੀ ਅੱਖਰ ਗਲਤ ਹੋ ਗਿਆ ਤੇ ਪਤਾ ਹੀ ਨਹੀਂ ਉਹਨੇ ਕਿੱਥੇ ਜਾ ਕੇ ਲੱਗ ਜਾਣਾ। ਸੋ ਇਸ ਤਰ੍ਹਾਂ ਜਦੋਂ ਅਸੀਂ ਬੈਠਣਾ ਹੈ, ਸਾਡਾ ਸਾਰੇ ਇੰਦਰਿਆਂ ਤੇ ਕੰਟਰੋਲ ਹੋਵੇ। ਇਹ ਨਹੀਂ ਬੰਦਾ ਕਵੇ ਵੀ ਅੱਖਾਂ ਵੀ ਮੈਂ ਬੰਦ ਕਰ ਲਈਆਂ, ਜ਼ੁਬਾਨ ਵੀ ਮੇਰੀ ਬੰਦ ਹੈ, ਮੈਂ ਚਸਕਾ ਕੋਈ ਨਹੀਂ ਲੈ ਰਿਹਾ, ਮੈਂ ਖਾ ਵੀ ਕੁਛ ਨਹੀਂ ਰਿਹਾ, ਮੂੰਹ ਵੀ ਮੇਰਾ ਖਾਲੀ ਹੈ, ਸੁਗੰਧੀ ਵੀ ਕੋਈ ਨਹੀਂ ਲੈ ਰਿਹਾ, ਪਰ ਕੰਨਾਂ ਨਾਲ ਥੋੜ੍ਹੀ ਥੋੜ੍ਹੀ ਗੱਲ ਮੈਂ ਕਿਸੇ ਦੀ ਸੁਣ ਰਿਹਾ, ਬਸ ਉਸ ਇੱਕ ਨੰਬਰ ਨੇ ਸੁਰਤ ਕਿੱਧਰ ਦੀ ਕਿੱਧਰ ਲੈ ਜਾਣੀ। ਖੈਰ, ਇਹ ਥੋੜ੍ਹਾ ਵੱਖਰਾ ਤੇ ਡੂੰਘਾ ਵਿਸ਼ਾ ਹੁੰਦਾ ਹੈ। ਜਿਵੇਂ ਜਿਵੇਂ ਜੁੜਾਂਗੇ, ਜਿਵੇਂ ਜਿਵੇਂ ਇਸ ਮਾਰਗ 'ਤੇ ਪਾਂਧੀ ਬਣਾਂਗੇ, ਅੰਦਰ ਦੀ ਤਿਆਰੀ, ਮੈਂ ਕਹਿ ਰਿਹਾ ਅੰਦਰ ਦੀ ਤਿਆਰੀ ਪਹਿਲਾਂ ਥੋੜ੍ਹੀ ਕਰਨੀ ਪਏਗੀ, ਫਿਰ ਜਪਾਂਗੇ। ਹੁਣ ਕਈ ਕਹਿੰਦੇ ਵੀ ਜਪਾਂਗੇ ਤਾਂ ਅੰਦਰ ਨਿਰਮਲ ਹੋਏਗਾ, ਤੇ ਕਈ ਕਹਿੰਦੇ ਵੀ ਜਪੋ ਨਿਰਮਲ ਅੰਦਰ ਨਿਰਮਲ ਹੋਏਗਾ। ਕਈ ਕਹਿੰਦੇ ਪਹਿਲਾਂ ਮਨ ਨਿਰਮਲ ਕਰਕੇ ਫਿਰ ਜਪੋ। ਨਹੀਂ, ਮਨ ਨਿਰਮਲ ਕਰਕੇ ਨਹੀਂ, ਸਿਰਫ ਤਿਆਰੀ ਕਰਨੀ ਹੈ। ਤਿਆਰੀ ਕਰਕੇ ਜਦੋਂ ਜਪਾਂਗੇ ਉਦੋਂ ਫਿਰ ਇਹ ਮਨ ਦੀ ਚੰਚਲਤਾ ਖਤਮ ਹੋ ਜਾਏਗੀ, ਇਹ ਹਿਰਦਾ ਜਿਹੜਾ ਨਿਰਮਲ ਹੋਣਾ ਸ਼ੁਰੂ ਹੋ ਜਾਏਗਾ। ਖੈਰ, ਮਹਾਰਾਜ ਜੀ ਇੱਥੇ ਜਿਹੜੀ ਗੱਲ ਕਹਿ ਰਹੇ ਨੇ ਕਿ ਉਸ ਕਰਤਾ ਅਕਾਲ ਪੁਰਖ ਪਰਮੇਸ਼ਰ ਨੂੰ ਦਾਤਾਰ ਕਹਿੰਦੇ, ਜੋ ਸੇਵਹਿ ਜੋ ਸੇਵਹਿ ਤੁਧ ਜੀ ਜਨ ਨਾਨਕ ਤਿਨ ਕੁਰਬਾਣਾ। ਜਿਹੜੇ ਤੈਨੂੰ ਸੇਵਦੇ ਧਿਆਉਂਦੇ ਨੇ ਅਸੀਂ ਉਹਨਾਂ ਤੋਂ ਕੁਰਬਾਨ ਜਾਂਦੇ ਹਾਂ।